ਜੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਪਹੁੰਚੇ ਹੋਏ ਅੱਜ ਸਾਡੇ ਕੁਝ ਖਾਸ ਰਿਸ਼ਤੇਦਾਰ, ਤੇ ਉਹ ਰਿਸ਼ਤੇਦਾਰ ਕਿਹੜੇ ਆ, ਕਰਾਉਂਦੇ ਆਪਾਂ ਤੁਹਾਡੀ ਉਹਨਾਂ ਨਾਲ ਮੁਲਾਕਾਤ। ਮੁਲਾਕਾਤ ਕਰਾਉਣ ਤੋਂ ਪਹਿਲਾਂ ਵੀਡੀਓ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਜੇ ਸਾਤੋਂ ਕੁਝ ਗਲਤੀਆਂ ਹੁੰਦੀਆਂ, ਸਾਨੂੰ ਆਪਣੇ ਕਮੈਂਟ ਜ਼ਰੂਰ ਦਿਆ ਕਰੋ ਜੀ। ਚਲੋ, ਕਰਾਉਂਦੇ ਹਾਂ ਤੁਹਾਡੀ ਮੁਲਾਕਾਤ ਆਪਾਂ ਆਪਣੇ ਰਿਸ਼ਤੇਦਾਰਾਂ ਦੇ ਨਾਲ। ਬਸ ਤੁਸੀਂ ਵੀਡੀਓ ਨੂੰ ਇੰਜੋਏ ਕਰਦੇ ਰਿਹਾ ਕਰੋ ਜੀ। ਤੇ ਬੈਠੇ ਆ ਪੂਰਾ ਖੱਪ ਐਨ ਪੂਰਾ ਜ਼ੋਰ ਲਾਇਆ ਹੱਸਣ ਖੇਡਣ ਦੇ। ਚਲੋ, ਹੁੰਦਾ ਹੀ ਹੈ ਵੀ ਜਦੋਂ ਆਪਣਿਆਂ ਕੋਲ ਜਾਣਾ ਹੈ ਤਾਂ ਫਿਰ ਕਿਸੇ ਚੀਜ਼ ਦਾ ਡਰ ਔਰ ਬੇਝਿਜਕ ਰਹਿਣਾ। ਤੇ ਪਹੁੰਚੇ ਹੋਏ ਆ ਸਾਡੇ ਰਿਸ਼ਤੇਦਾਰ, ਆਪਾਂ ਤੁਹਾਨੂੰ ਦਿਖਾਉਂਦੇ ਆ ਸਾਡੇ ਰਿਸ਼ਤੇਦਾਰ ਖਾਸ ਕਿਹੜੇ ਨੇ। ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪੁੱਤ ਸਭ ਠੀਕ ਠਾਕ ਹੈ, ਵਧੀਆ ਹੈ, ਮਾਤਾ ਵੀ ਠੀਕ ਹੈ। ਮਾਤਾ ਨੂੰ ਥੋੜਾ ਹੌਸਲਾ ਆਪਣੇ ਬੱਚਿਆਂ ਦਾ, ਕਿਉਂ ਮੇਰਾ ਵਿਚਾਰੇ ਹਾਰਾ ਨਾਰਾ ਗੰਗੂ ਮੰਗਣਾ ਮਾਰ ਰਹੇ ਹੈ ਮੇਰੇ ਬੱਚੇ। ਤੇ ਅੱਜ ਜੀ ਮੇਰੀ ਸੰਦੀਪ ਕੌਰ, ਸੁਖਵੀਰ ਕੌਰ ਆਈ ਹੋਈ ਹੈ ਤੇ ਮੇਰੀ ਜਸਮੀਨ ਵੀ ਆਈ ਵੀ ਹੈ ਮੈਨੂੰ ਮਿਲਣ। ਤੇ ਉਰੇ ਆਈਆਂ ਤੀਆਂ ਮਹਾਂਸੀ ਕੋਲ ਕੋਠੀ 'ਚ, ਮੈਨੂੰ ਫਿਰ ਉਰੀ ਲਿਆਂਦਾ ਇਹਨਾਂ ਨੇ। ਮੈਂ ਕਿਹਾ ਚੱਲ ਕੋਈ ਨਾ, ਇਹ ਕਹਿੰਦੀ ਮੇਰੇ ਤੋਂ ਘਰ ਨਹੀਂ ਜਾ ਹੋਣਾ, ਮੈਂ ਕਿਹਾ ਚੱਲ ਉਰੀ ਮਿਲ ਜਾਂਦੀ।
ਉਹ ਛੋਟੀ ਜਿਹੀ ਵੀ ਤਾਂ ਆਈ ਹੋਈ ਹੈ ਨਾਲ, ਹੈਂ?
ਸੂ ਆਈ ਹੋਈ ਹੈ ਜੀ, ਕਹਿੰਦੇ ਮੇਰੀਆਂ ਦੋ ਦੋਹਤੀਆਂ ਆਈਆਂ ਨੇ, ਇੱਕ ਧੀ ਆਈ ਹੋਈ ਹੈ।
ਇਹ ਐਂ ਦੱਸ ਵੀ ਘਰ ਕਾਤੇ ਨਹੀਂ ਆਏ?
ਘਰ ਹੁਣ ਇਹਨਾਂ ਦੀ ਮਰਜ਼ੀ ਹੈ ਬਈ, ਆਪਾਂ ਪੁੱਤ ਹੁਣ ਕੁਛ ਕਹਿ ਨਹੀਂ ਸਕਦੇ, ਖੁਸ਼ੀ ਹੈ। ਇਹ ਮੈਨੂੰ ਕਹਿੰਦੀਆਂ ਤੂੰ ਜਾਂਦੀ ਨਹੀਂ, ਤੁਸੀਂ ਨਿਆਉ ਕਰਦੇ ਹੋ ਵੀ।
ਹੱਸੀ ਜਾਂਦੀ ਆਈ। ਲਓ ਭੈਣ ਨਾਲ ਮੁਲਾਕਾਤ ਕਰੋ ਜੀ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ। ਮੰਮੀ ਮੇਰੀ ਚੂਸਾ ਦੇ ਦਿੰਦੀ ਹੈ ਨਾ ਜੈਸਮੀਨ ਨੂੰ ਵੀ ਮੈਂ ਆਉਂਗੀ। ਉਹ 2 ਦਿਨ ਲਾ ਕੇ ਆਉਣੇ ਤੁਹਾਡੇ ਕੋਲ, 2 ਦਿਨ। ਜਦ ਕਹਿੰਦੇ ਨੇ ਨਾਨੀ ਆਈ ਨਹੀਂ ਬਈ, ਤੂੰ ਆਈ ਨਹੀਂ, ਫਿਰ ਕਹਿ ਦੂਗੀ ਮੈਂ ਨਹੀਂ ਆਉਣਾ, ਮੈਂ ਨਹੀਂ ਫਲਾਣਾ ਕਰ, ਮੈਂ ਨਹੀਂ ਆਉਣਾ ਹੈਗਾ। ਫਿਰ ਇਹ ਮੇਰੇ ਤੇ ਕਟਾਈ ਖਾਂਦੇ ਆ।
ਕਾਤੇ?
ਵੀ ਜਦ ਆਉਂਦੇ ਨਹੀਂ, ਤੁਸੀਂ ਕਾਤੇ ਮਗਰ ਪਏ ਵੇ?
ਉਰੀ ਰਹਿ ਜਾ ਮੇਰੇ ਕੋਲ, ਇੱਥੇ ਹੀ ਰਹਿ ਜਾ।
ਇੱਥੇ ਹੀ ਲੈ ਜਾ ਇਹਦੇ ਕੋਲ।
ਹਾਂ।
ਜੈਸਮੀਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਮੇ ਯਾਰ ਹੱਲ ਕਰਕੇ ਭੇਜ ਅੱਜ।
ਕਾਹਦਾ ਹੱਲ ਕਰਾਂ ਮੈਂ?
ਕੁੱਟਦੀ ਬਹੁਤ ਆ ਕਿ ਨਾਨੀ ਕਹਿ ਦਿੰਦੀ ਮੈਂ ਆਉਂਗੀ, ਠੀਕ ਆ। ਹੋਰਾਂ ਦੀਆਂ ਨਾਨੀ ਆਉਂਦੀਆਂ, ਸਾਡੇ ਦਿਲ 'ਚ ਹੁੰਦੀ ਆ ਗੱਲ ਵੀ ਸਾਡੀ ਨਾਨੀ ਆ ਜਾਵੇ।
ਹੁੰਦਾ, ਹੁੰਦਾ, ਹੁੰਦਾ।
ਹੁਣ ਦੂਸਰੀ ਨਾਨੀ ਆਈ ਹੋਈ ਆ, ਹੁਣ ਵੀ ਠੀਕ ਆ ਗੱਲ ਹੈ। ਹੁਣ ਸਾਨੂੰ ਐਂ ਹੁੰਦਾ ਵੀ ਜਿਹਨੂੰ ਇਹ ਵੀ ਨਾਨੀ ਗੇੜਾ ਮਾਰ ਜਾਵੇ, ਕੁੜਮ ਕੁੜਮਣੀ ਨੂੰ ਮਿਲ ਜਾਣ ਦੋਹੇ ਕੁੜਮਣੀ ਕੁੜਮਣੀ।
ਭੈਣਾਂ ਏ।
ਭੈਣਾਂ ਏ। ਚੱਲ, ਭੈਣਾਂ ਨੂੰ ਮਾਮਾ ਹੀ।
ਹਾਂ, ਤੇ ਕਿਆ ਕਹਿੰਦੀ ਆ?
ਕੁੜਮ ਕੁੜਮਣੀ ਨਾਲ ਜਦੋਂ
ਕਹਿੰਦੀ ਮੇਰਾ ਕੁੜਮ ਰੁੱਸ ਜਾਂਦਾ। ਪਰਚੀ ਮੈਂ ਸੱਤ ਜਗ੍ਹਾ।
ਚਲੋ ਕੋਈ ਨਹੀਂ। ਨਹੀਂ ਮਾਮਾ ਜੀ, ਹੁਣ ਤੁਸੀਂ ਹੱਲ ਕਰਕੇ ਜਾਇਓ, ਅਸੀਂ ਦੂਸਰੇ ਘਰ ਨਹੀਂ ਜਾਣਾ ਹੁਣ ਜਦ ਤੱਕ ਨਾਨੀ ਆਉਂਦੀ ਨਹੀਂ ਹੈਗੀ। ਨਾਨੀ ਕਰਕੇ ਅਸੀਂ ਇੰਨੀ ਕਟਾਈ ਖਾਂਦੇ, ਕਿਆ ਪਤਾ ਤਰਸੇ ਨਹੀਂ ਆਉਂਦਾ ਨਾਨੀ ਦੇ, ਅਸੀਂ ਗੂਣੇ ਨਹੀਂ, ਮੈਂ ਤਾਂ ਹੀ ਲੱਗੀ ਜਾਂਦਾ ਬੰਦਾ ਢੇਰ ਪਰ ਤੇ ਚੱਕਿਆ, ਢੇਰ ਪਰ ਤੇ ਚੱਕਿਆ ਤੁਹਾਨੂੰ ਨਾਨੀ ਨੇ।
ਅੱਛਾ, ਅੱਛਾ, ਮੈਨੂੰ ਹਾਂ।
ਹਾਂ।
ਤੁਹਾਨੂੰ ਪਤਾ ਲੱਗਿਆ।
ਤਾਂ ਹੀ ਨੀ ਮੰਮੀ ਨਾਨੀ ਆਉਂਦੀ, ਨਹੀਂ ਤਾਂ ਮਾਮੇ ਨੂੰ ਜਦੇ ਫੋਨ ਕਰਦੇ, ਮਾਮੀ ਜਦੇ ਆ ਜਾਂਦੀ। ਹੋਰ ਬਸ।
ਚੱਲ ਜੀ, ਇੱਧਰ ਨੂੰ ਆ, ਇੱਧਰ ਨੂੰ, ਇੱਧਰ ਨੂੰ ਕੁਰਸੀ ਲੈ ਕੇ ਆ, ਕਿਉਂਕਿ ਇੱਧਰ ਸਾਹਮਣੇ ਚਾਨਣਾ ਪੈਂਦਾ। ਇੱਧਰ ਨੂੰ ਆ, ਨਿਓ ਪੰਚਾਇਤ ਵਿੱਚ ਬੈਠ, ਅੱਜ ਪੰਚਾਇਤ ਹੋਈ ਹੋਈ ਆ। ਹਾਂ ਬਈ।
ਬੜੇ ਸੀ ਉੱਤੀ ਵੀ ਨਹੀਂ ਕੁਰਸੀ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਕਰ ਹੈ ਜੀ ਅੱਜ ਭੈਣ ਦਰਸ਼ਨ ਦਿੱਤੇ ਆ ਕੇ ਵਿਚਾਰੀ ਨੇ, ਪਰ ਕਿਆ ਕਰੇ, ਕਹਿੰਦੇ ਕਬੀਲਦਾਰੀਆਂ 'ਚ ਬੰਦਾ ਫਸ ਜਾਂਦਾ ਹੈ। ਹੁਣ ਸਾਡੀ ਮਾਸੀ ਜੀ ਆਈ ਹੋਈ ਆ, ਆਪਰੇਸ਼ਨ ਕਰਾਉਣਾ ਵੀ ਜ਼ਰੂਰੀ ਸੀ, ਹਨਾ। ਕਹਿੰਦੇ ਉਹਦੇ ਸੁੱਖ ਦੇ ਭਾਵੇਂ ਨਾ ਖੜੋ, ਬੰਦੇ ਦੇ ਦੁੱਖ ਦੇ ਜ਼ਰੂਰ ਖੜਨਾ ਪੈਂਦਾ ਹੈ। ਤੇ ਭੈਣ ਕਹੂਗੀ ਵੀ ਤੁਸੀਂ ਨਹੀਂ ਆਏ ਭੈਣੇ, ਮੈਂ ਵੀਡੀਓ 'ਚ ਕਹਿੰਦੀ ਅਸੀਂ ਕੱਲ ਨੂੰ ਜ਼ਰੂਰ ਆਉਣਾ ਮਾਸੀ ਦੀ।
ਉਹ ਤਾਂ ਕੋਈ ਨਹੀਂ।
ਨਾ, ਅਸੀਂ ਆ ਕੇ ਜਾਣਾ ਜੀ। ਮੰਮੀ ਕਹਿੰਦੀ ਭਾਈ ਤੁਸੀਂ ਜਾ ਆਓ, ਤੁਸੀਂ ਹੁਣ ਦੋ ਜਣੇ ਚਲੇ ਜਾਂਦੇ ਮੋਟਰਸਾਈਕਲ ਤੇ। ਮੈਂ ਕਿਹਾ ਤੂੰ ਮੰਮੀ ਰਹੀਂ ਘਰ, ਅਸੀਂ ਘੁੰਮ ਆਉਂਦੇ।
ਬੀਬੀ ਕਹਿੰਦੀ ਮੈਂ ਤਾਂ ਜਾਣਾ ਭੂੰਡ ਬਾਈ ਤੇ।
ਮੈਂ ਤਾਂ ਨਾਨੀ ਨੂੰ ਇੰਨੀ ਅੱਛਾ, ਮੈਂ ਤਾਂ ਨਾਨੀ ਨੂੰ ਇੰਨੀ ਗੱਲ ਵੀ ਕਹਿਤੀ, ਮੈਂ ਸਕੂਟਰੀ ਪਰ ਲੈ ਜੂੰਗੀ, ਅਗਲੇ ਦਿਨ ਮੈਂ ਹੀ ਸਕੂਟਰੀ ਪਰ ਛੱਡ ਦੂੰਗੀ, 1 ਰੁਪਈਆ ਨਹੀਂ ਲੱਗਣ ਦਿੰਦੀ।
ਭੂੰਡ ਬਾਈ ਤੇ। ਹਾਂ।
ਆਮੀਨ। ਪਤਾ ਕਿਆ ਬਹਾਨਾ ਕਿਆ, ਤੜਕੇ ਨੂੰ ਨਹੀਂ ਸਰਦਾ। ਮੈਂ ਕਿਹਾ ਤੜਕੇ ਨੂੰ ਕਿਆ ਕਰਨਾ, ਕੱਟੀ ਨੂੰ ਪਾਣੀ ਪਿਲਾਉਣਾ ਹੈ।
ਲੈ।
ਕਹਿੰਦੇ ਬਹੁਤ ਦੂਰ ਆ, 15 ਮਿੰਟ ਦਾ ਰਸਤਾ। ਤੜਕਾ ਵੀ ਛੱਡ ਦਿਆ ਕਰੋ।
ਨਹੀਂ, ਦੂਸਰਾ ਕੰਮ ਹੈਗਾ, ਕਹਿੰਦੇ ਕੱਟੀ ਨੂੰ ਪਾਣੀ ਪਿਲਾਉਣਾ, ਹੋਰ ਕਿਆ। ਖਾਂਦੇ ਕਿੰਨੇ ਵਜੇ ਰੋਟੀ ਆ? ਇਹ ਲੇਟ ਖਾਂਦੇ ਆ। ਮੈਂ ਕਿਹਾ ਤੁਹਾਨੂੰ 9 ਵਜੇ ਘਰ ਛੱਡ ਦੂੰਗੀ, 8 ਵਜੇ ਛੱਡ ਦੂੰਗੀ।
ਰੋਟੀ ਦੀ ਵੀ ਕੋਈ ਟੈਨਸ਼ਨ ਨਹੀਂ।
ਉਸ ਦੀ ਅਕਲ ਨਾ, ਤੁਸੀਂ ਹੈਗੇ।
ਹੁਣ ਬਹਾਨਾ ਦੱਸ ਕਿਹੜਾ।
ਪਤਾ ਨਹੀਂ।
ਅੱਜ ਨਾਲੇ ਛੱਡਣਾ ਮੰਮੀ ਨੇ ਤੁਹਾਡੇ ਨਾਲ, ਮੰਮੀ ਤਿਆਰ।
ਮੰਮੀ ਦਾ
ਦੱਸ, ਦੱਸ, ਦੱਸ। ਹੈਂ? ਕਿਆ?
ਪਾਣ ਨਹੀਂ ਨਿਕਲਣ ਦਿੰਦਾ।
ਉਹ ਨਹੀਂ ਦੇ, ਅੱਜ ਨਹੀਂ ਜਾਊਂਗੀ ਮੈਂ।
ਪਤਾ ਨਹੀਂ ਕਿਹੜੀਆਂ ਗੱਲਾਂ ਹੀ ਇਹ ਸੁਣਾ ਦਿੰਦੀ ਆ।
ਮੇਰੀ ਮਾਸੀ ਪਤਾ ਕਿਆ ਕਹਿੰਦੀ ਸੀ, ਕਹਿੰਦੀ ਜਦ ਤੇਰਾ ਵਿਆਹ ਹੋਊਗਾ ਨਾ, ਮੈਂ ਹੀ ਆਉਣਾ ਹੈ, ਤੇਰੀ ਮਾਂ ਨੇ ਨਹੀਂ ਆਉਣਾ। ਮੈਂ ਕਿਹਾ ਕਾਹਤੇ? ਕਹਿੰਦੀ ਨਾਨੀ ਤੁਹਾਡੀ ਕਿੰਨੀ ਕੁ ਆਉਂਦੀ ਆ।
ਐਂ ਕਹਿੰਦੀ ਆ।
ਕਹਿਣ ਦਾ ਭਾਵ ਆਏਂ ਆ ਵੀ ਨਾਨੀ ਤੁਹਾਡੀ ਸੱਚੀ ਕਿੰਨੀ ਕੁ ਆਉਂਦੀ ਆ, ਵੀ ਦੂਸਰੇ ਪਾਸੇ ਨੂੰ ਕਹਿੰਦੇ ਵੀ ਕਿੰਨਾ ਘੱਟ ਆਉਂਦੇ ਆ, ਵੀ ਮਤਲਬ ਕੁੜੀ ਦੇ ਘਰ ਮਾਂ ਨਹੀਂ ਆਉਂਦੀ ਹੁੰਦੀ, ਉਹ ਪੱਖੇ ਨੂੰ ਕਹਿੰਦੇ ਆ। ਤਾਂ ਉਹ ਗੱਲ ਕਰਦੀ ਵੀ ਮੈਂ ਹੀ ਆਇਆ ਕਰੂੰਗੀ ਤੁਹਾਡੇ ਘਰ ਨੂੰ, ਉਹ ਗੱਲ ਆ। ਹੁਣ ਨਾਨੀ ਨਾਲ ਸ਼ੁਰੂ ਤੋਂ ਹੀ ਹੁੰਦਾ ਉਹ ਗੱਲ ਦਾ।
ਚੱਲ ਕੋਈ।
ਹਾਂ।
ਕਿਆ ਹਾਂ, ਦਿਲ ਆਏ ਨਹੀਂ ਕਹਿੰਦੀ ਨਾ ਧੀਏ, ਆ ਤੂੰ ਕਿਆ ਗੱਲ ਕਹਿਨੀ ਆ, ਮੈਂ ਤੇਰੇ ਨਾਲ ਅੱਜੇ ਜਾਂਦੀ ਆ, ਚੱਲ।
ਆ ਲੈ ਫੜ ਵੀ, ਲੜਾਈ ਲੜਾਈ ਵਾਪਸ।
ਮੈਨੂੰ ਕਿਉਂ ਲੈ ਕੇ ਆਈ ਜੀ?
ਹਜ਼ੂਰ ਸਾਹਿਬ ਤੇ ਲੈ ਗਿਆ।
ਅੱਛਾ, ਹਜ਼ੂਰ ਸਾਹਿਬ ਤੋਂ।
ਕਾਹਨੂੰ ਲੈ ਗਈ ਤੀ?
ਬੀਬੀ, ਮੱਥੇ ਨੂੰ ਲਾ।
ਆ ਚੱਲ।
ਮੱਥੇ ਨੂੰ ਲਾਉਂਦੀ ਭਾਈ, ਕਾਹਨੂੰ ਧੀ ਲਾਈ ਕੇ।
ਕਰਮ ਵਾਲੇ ਅਸੀਂ ਜਿਹੜੇ ਸਾਨੂੰ ਚੀਜ਼ ਮਿਲੀ ਆ। ਧੰਨਵਾਦ ਭੈਣ।
ਆ ਮਾਸੀ ਦੀ ਸੱਟ।
ਓ ਮਾਈ ਗੋਡ।
ਪਹਿਲਾਂ ਤਾਂ ਵਾਹਿਗੁਰੂ ਦਾ ਧੰਨਵਾਦ। ਮੇਰੀ ਨਣਦ ਕਹੀ ਜਾਂਦੀ ਸੀ, ਮੈਂ ਜਹਾਜ਼ ਚੜ੍ਹਨਾ ਹੈ, ਮੈਂ ਜਹਾਜ਼ ਚੜ੍ਹਨਾ ਹੈ। ਅਸੀਂ ਵੀ ਕਹੀ ਜਾਂਦੇ ਸੀ ਵੀ ਕਿਆ ਗੱਲ ਆ, ਪਤਾ ਨਹੀਂ ਸੀ ਮਹਾਰਾਜ ਨੇ ਆਪਣੇ ਘਰ ਨੂੰ ਬੁਲਾਉਣਾ, ਪਹਿਲਾਂ ਦਰਸ਼ਨ ਕਰਾਉਣੇ ਆਪਣੇ, ਤਾਂ ਨਹੀਂ ਜਹਾਜ਼ ਚੜ੍ਹ ਹੁੰਦਾ।
ਇੱਧਰ ਦਿਖਾ ਦੇ ਕੈਮਰੇ 'ਚ।
ਪਹਿਲਾਂ ਲਾ ਕੇ ਦਿਖਾ।
ਇੱਧਰ ਦਿਖਾ ਦਿਓ।
ਦੂਸਰੇ ਪਾਸੇ ਨੂੰ।
ਇਹ ਭੂਆ ਦਾ ਲਾਡਲਾ।
ਭੂਆ ਦਾ ਲਾਡਲਾ ਤਾਂ ਹੀ ਚਾਂਭ ਲਿਆ।
ਇਹ ਮੇਰੇ ਪਾਪਾ।
ਇਹ ਤੇਰੇ ਪਾਪਾ ਨੂੰ ਉਡਾਣਾ ਨਹੀਂ ਆਉਂਦਾ ਹੈਗਾ।
ਇਹ ਊੜਾ ਆੜਾ ਸਿੱਖੂਗਾ।
Thank you ਭੈਣੇ, ਮੈਨੂੰ ਦੇ ਲੈ। ਬਾ ਵੀਡੀਓ ਵਿੱਚ ਦਿਖਾਉਣਾ ਤਾਂ। ਓਏ, ਨਹੀਂ ਕਰੀ।
ਬਸ।
ਆਹੀ ਬਹੁਤ ਖੁਸ਼ ਆ।
ਬਹੁਤ ਬੜੀ ਚੀਜ਼ ਲਿਆਏ, ਪ੍ਰਸ਼ਾਦ ਲਿਆਏ।
ਲਓ ਜੀ, ਪ੍ਰਸ਼ਾਦ ਹਜੂਰ ਸਾਹਿਬ ਦਾ। ਕਰਮਾਂ ਵਾਲੇ ਆ ਅਸੀਂ।
ਆ ਰੱਖ ਲੈ, ਆ ਸੱਚ ਰੱਖ ਲਈ, ਹੁਣ ਫੜ।
ਇੱਕ ਤਖਤ ਸ਼੍ਰੀ ਪਟਨਾ ਸਾਹਿਬ ਦਾ, ਇੱਕ ਤਖਤ ਸ਼੍ਰੀ ਹਜੂਰ ਸਾਹਿਬ ਦਾ।
ਦੋ ਤਖਤ ਘੁੰਮੇ। ਮਨਿੰਦਰ, ਪਰੇ ਹੋ ਕੇ ਮਾੜਾ, ਪਿੱਛੇ ਤਾਂ ਹੋ ਕੇ ਪੁੱਤ, ਉੱਥੇ ਖੜ ਕੇ ਦੇਖ।
ਆਹ ਕੜੇ ਹੈਗੇ ਭੋਲੀ ਨੇ, ਉਹਨੇ ਨੇ ਉਹ ਦੂਸਰੇ ਨੇ।
ਸਰਬਲ ਦੇ।
ਸਰਬਲ ਉਹਦੇ ਮੰਗਾਏ।
ਹਾਂ।
ਆ ਹੈਗਾ ਮਾਸੀ
ਦਾ, ਆ ਜੂਗਾ।
ਪਾ ਵੀ ਦੇ ਭੈਣੇ। ਇਹ ਤਾਂ ਬੇਇੱਜ਼ਤੀ ਕਰਾਤੀ, ਛੋਟਾ ਲਿਆ ਤਾਂ।
ਮਾਮੀ ਦੇ ਲੱਗਦਾ ਮੈਨੂੰ।
ਦਿਖਾਈ।
ਨਹੀਂ, ਆ ਜਾਣਾ, ਆ ਜਾਣਾ।
ਆ ਜੂਗਾ।
ਆ ਜਾਣਾ।
ਭੈਣੇ ਤੇ ਤੂੰ ਛੋਟਾ ਲੈ ਕੇ ਆਈ।
ਮੇਰੇ ਕੋਲ ਬੜੇ ਪਏ
ਤੈਨੂੰ ਆਉਣਾ ਹੀ ਆ।
ਨਹੀਂ, ਉਹਦੇ ਨਹੀਂ ਆਉਣਾ।
ਹੱਥ ਨਹੀਂ ਵੱਢ।
ਉਹ ਨਾ, ਕਿਹਦੇ?
ਇਹ ਗੋਲ ਆ ਨਾ ਵਿੱਚੋਂ, ਇਹਦੇ ਨਾਲ ਹੱਥ ਵੱਢ ਹੋਣਾ।
ਮੋਟੇ ਹੁੰਦੇ ਇਹ, ਆ ਦੇਖ ਇੱਧਰ।
ਹਾਂ।
ਨਾਲੇ ਇਹਦੇ ਨਾਲ ਹੱਥ ਵੀ ਨਹੀਂ ਵੱਢ ਹੋਣਾ, ਤਿੱਖੇ ਵੀ ਨਹੀਂ ਹੁੰਦੇ ਇਹ।
ਹਾਂ, ਇਹ ਸਰਬਲ ਉਹਦੇ।
ਹਾਂ।
ਨਹੀਂ ਮੰਮੀ, ਉਹੀ ਸਾਈਜ਼ ਮਾਮੀ ਦੇ ਪਾ ਕੇ ਦੇਖਿਓ।
ਇਹ ਤਾਂ ਕਹੀ ਤੀ ਤਾਂ। ਕੜਾ, ਨਾਲੇ ਪ੍ਰਸ਼ਾਦ, ਨਾਲੇ ਕੜਾ।
ਜਿਹੜਾ ਹੱਥ ਤੇਰੇ ਕੋਲ ਕੜਾ।
ਕੜਾ ਵੀ ਲੈ ਕੇ ਗਈ ਤੀ।
ਹਾਂ, ਕੜਾ ਇਹਦਾ ਦੇਖ ਪਾ ਕੇ। ਉਹ ਜਾਸਮੀਨ, ਓਹੋ, ਸੁੱਖੋ ਭੈਣ ਜੀ, ਸੁਣਨਾ ਹੀ ਨਹੀਂ। ਹਾਂ, ਪਾ ਦੇ, ਪਾ ਦੇ।
ਆ ਕੋਈ ਨਾ, ਚੱਲ, ਅਛਰੇ ਦੇ ਦੇ।
ਅਛਰੇ ਦੇ ਵੀ ਨਹੀਂ ਆਉਣਾ।
ਹਾਂ।
ਜੱਟੀ ਦੇ ਦੇ, ਜੱਟੀ ਮੰਗਦਾ ਕਦੇ ਬਹੁਤ।
ਉਹਨਾਂ ਦੇ ਆ ਜਾਣ।
ਮੈਂ ਤਾਂ ਤੈਨੂੰ ਦੇ ਕੇ ਗਈ ਹਾਂ।
ਨਹੀਂ।
ਫਿਰ ਮੈਂ ਭੁੱਲ ਗਈ।
ਮੇਰੀ ਗੱਲ ਸੁਣੋ, ਆਹ ਸਾਈਜ਼ ਮਾਮੀ ਦੇ ਪਾ ਕੇ ਦੇਖਿਓ।
ਮਾਮੀ ਦੇ ਨਹੀਂ ਆਉਣਾ।
ਬਹੁਤ ਖੁੱਲਾ ਹੋ ਗਿਆ ਜੈਸਮੀਨ।
ਇਹਦੇ ਨਹੀਂ ਆਉਣਾ।
ਮੇਰੇ ਤਾਂ ਬਹੁਤ ਖੁੱਲਾ ਹੋਣਾ।
ਮਾਮੀ ਦੇ
ਮਾਸੀ ਦਾ।
ਮਾਸੀ ਦੇ ਵੀ ਟਾਈਟ ਆ।
ਮੇਰੇ ਤਾਂ ਉਂਗਲਾਂ 'ਚ ਫਸਦਾ।
ਮੈਂ ਕਿਹਾ ਮੇਰੇ ਕੋਲ ਪਏ ਆ, ਮੈਂ ਉਹ ਦੇ ਦੂੰਗੀ, ਮੈਂ ਆਪਣੇ ਆਪ ਤੋਂ ਬੜਾ ਲਈ ਸੀ।
ਕੋਈ ਨਾ, ਕੋਈ ਨਾ।
ਤੁਸੀਂ ਰੱਖ ਲਓ, ਜਿਹੜਾ ਉਹਨਾਂ ਦੇ ਆ ਗਿਆ ਪਾ ਦੇ, ਹੋਰ ਕੋਈ ਮਨਿੰਦਰ ਦੇ ਬਾਅਦ ਚ ਲੈ ਲੈ।
ਹੋਰ ਕੀ?
ਦੇ ਦੇਣਾ, ਮੰਗਦੇ ਕੜੇ।
ਮਨਿੰਦਰ ਤਾਂ ਮੈਂ ਦੰਦੀ ਵੀ ਨਹੀਂ ਲਿਆ ਕੇ ਕੜਾ, ਕਿਉਂਕਿ ਤੇ ਪੈਂਦਾ ਨਹੀਂ ਹੈਗਾ, ਫਿਰ ਕਿਆ ਪਤਾ।
ਮੈਂ ਮੰਮੀ ਨੂੰ ਪੁੱਛਦੀ ਹੋਰ ਕੀ ਹੈ, ਮੈਂ ਕਿਹਾ ਬਸ।
ਆਹੀ ਹੁੰਦਾ ਪ੍ਰਸ਼ਾਦ।
ਪਤਾ ਕਿਆ, ਉੱਥੇ ਲੈ ਲਈਏ, ਫਿਰ ਸਾਡੇ ਸਮਾਨ ਵਧਣ ਦਾ ਵੀ ਉਹ ਤਾਂ ਨਾ ਭਾਰ।
ਪਤਾ ਕਿਆ, ਅਸਲ ਵਿੱਚ ਪਤਾ ਕਿਆ ਹੋਇਆ ਸੀ, ਤੇਲ ਤੂਲ ਵੀ ਲੱਤਾ, ਫਿਰ ਹੋਰ ਚੀਜ਼ਾਂ ਵੀ ਲੱਤੀਆਂ, ਸਾਡੀਆਂ ਅੱਧੀਆਂ ਚੀਜ਼ਾਂ ਗੇਰਤੀਆਂ ਉਹਨਾਂ ਨੇ ਡਸਟਬਿਨ ਚ।
ਵਜ਼ਨ ਵੀ ਵਧ ਗਿਆ ਕੁਛ।
ਜੇ ਕੋਈ ਟ੍ਰੇਨ ਚ ਆਉਂਦੇ ਫਿਰ ਤਾਂ ਸਮਾਨ ਆ ਜਾਂਦਾ ਹੈ, ਉਹ ਦੂਏ ਜਹਾਜ਼ ਵਾਲੇ ਨਹੀਂ।
ਚੱਲ ਕੋਈ ਨਾ ਭੈਣ। ਵਧੀਆ ਤੁਹਾਡੀ ਯਾਤਰਾ ਹੋ ਗਈ, ਤੁਸੀਂ ਜਹਾਜ਼ ਚੜ੍ਹ ਗਏ, ਮੈਨੂੰ ਤਾਂ ਅੱਜ ਬਹੁਤ
ਕਾਫੀ ਸਮਾਨ ਸਾਡਾ ਗਿਆ ਬਹੁਤ, ਮਤਲਬ ਕਿ ਸਾਡਾ ਹੀ ਨਹੀਂ, ਹੋਰਾਂ ਵੀ ਜਿਹੜਾ ਉਹਨਾਂ ਦਾ ਉੱਥੇ ਰੂਲ ਹੈ ਵੀ ਉਹ ਹੈ, ਕਾਫੀ ਸਮਾਨ ਸਭ ਦੇ ਬਹੁਤ ਗਿਰੇ ਆ।
ਸਾਨੂੰ ਲੋਕ ਟ੍ਰੇਨ 'ਤੇ ਜਾਂਦੇ, ਟ੍ਰੇਨ 'ਚ।
ਟ੍ਰੇਨ 'ਚ ਤਾਂ ਜਿਹੜਾ ਕੋਈ ਮਰਜ਼ੀ ਲੈ। ਚੱਲ।
ਟ੍ਰੇਨ 'ਚ ਬਸ ਉਹੀ ਹੈ, ਦਿਨ ਟਾਈਮ ਥੋੜਾ ਜਿਹਾ ਜ਼ਿਆਦਾ ਲੱਗ ਜਾਂਦਾ। ਟ੍ਰੇਨ 'ਚ ਘੰਟੇ 2 ਘੰਟੇ ਦਾ, ਨਹੀਂ, ਐਰੋਪਲੇਨ 'ਚ 2 ਘੰਟੇ 'ਚ ਪਹੁੰਚ ਜਾਣਾ।
ਹਾਂ, ਸ਼ਾਮ ਨੂੰ ਪਹੁੰਚ ਜਾਂਦੇ ਆ। 4 ਵਜੇ ਤੇ ਸ਼ਾਮ ਨੂੰ ਪਹੁੰਚ ਜਾਂਦੇ, 7 ਵਜੇ ਨੂੰ ਅਸੀਂ।
ਵਧੀਆ ਹੋ ਗਈ ਤੀ ਯਾਤਰਾ?
ਹਾਂ।
ਦਰਸ਼ਨ ਚੰਗੇ ਹੋ ਗਏ ਤੇ ਬਸ ਇਹੀ ਬਹੁਤ ਆ ਵੀ ਤੁਸੀਂ ਦਰਸ਼ਨ ਚੰਗੇ ਕੀਤੇ। ਅਸੀਂ ਬਿਨਾਂ ਭਾਗਾਂ ਤੇ ਬੈਠੇ ਹਾਂ ਹਾਲੇ, ਪਤਾ ਨਹੀਂ ਸਾਡੇ ਕਿਸਮਤ ਚ ਕਿਆ ਹੈ।
ਉਹ ਸ਼ਰਟ ਪਾ ਕੇ ਦਿਖਾ ਦੇ।
ਵਿੱਚ ਸ਼ਰਟ ਪਾ ਕੇ ਦਿਖਾ ਦੇ।
ਮੈਂ ਉੱਪਰ ਨੂੰ ਕਰ
ਹਾਂ।
ਸ਼ਰਟ।
ਮਾਮੀ ਨੂੰ ਬਥੇਰਾ ਕਹਿ ਲਿਆ, ਮਾਮੀ ਵੀ ਆਪਣਾ ਮਾੜਾ ਜਿਹਾ ਪਾਸਪੋਰਟ ਰੀਨਿਊ ਕਰਾ ਲਾ, ਆਪਾਂ ਪਾਕਿਸਤਾਨ ਬਾਬਿਆਂ ਦੇ ਮੱਥਾ ਟੇਕ ਆਈਏ, ਉਹੀ ਨਹੀਂ ਕਰਾਉਂਦਾ।
ਮੈਂ ਤਾਂ ਕਿਹਾ ਰੱਖਿਆ
ਇੱਕ ਦਿਨ ਦੀ ਗੱਲ ਨਾਲੇ ਸਾਰੀ।
ਤੂੰ ਐਂ ਕਰ, ਵੀਡੀਓ ਦੇ ਵਿੱਚ ਵਾਅਦਾ ਕਰ ਵੀ ਤੂੰ ਇੱਥੇ ਰਹੂੰਗੀ।
ਕਿੱਥੇ?
ਪੂਰੀ।
ਬਥੇਰੇ ਜਾਣਾ ਸਾਰੇ ਜਾਣਾ ਹੋਏ ਆ।
ਇਹ ਇਕੱਲੀ ਗੱਲ।
ਜਦ ਮੈਂ ਬੱਸ 'ਤੇ ਬੈਠਾ ਨਾ, ਮਨ ਚ ਦੱਸਦੇ ਆ, ਮੈਂ ਜਾਵਾਂ।
ਮਾਮਾ ਜੀ, ਕੋਸ਼ਿਸ਼ ਕਰਨੀ ਹੁੰਦੀ ਹੈ।
ਤੇ ਕਿ ਐ ਪੁੱਛਦੇ ਵੀ ਇੱਕ ਦਿਨ ਦੀ ਤਾਂ ਨਹੀਂ ਯਾਤਰਾ?
ਇੱਕ ਦਿਨ ਤਾਂ ਦੂਏ ਦਿਨ ਆ ਜਾਣਾ।
ਬਸ ਫਿਰ ਤਾਂ ਜਾਇਓ।
ਲੈ ਭਾਈ ਮੇਰੇ ਬਣ ਗਿਆ ਲੋ।
ਹਾਂ, ਸਾਈਜ਼ ਠੀਕ ਆ।
ਊੜਾ। ਈੜੀ।
ਮੇਰੇ ਕੱਛੇ ਚ ਲੜ ਗਈ ਕੀੜੀ।
ਠੀਕ ਆ।
ਬੱਬਾ ਭੂਆ।
ਮਾਮਾ ਹੂੰ।
ਲੈ।
ਆ ਲੈ ਫੜੋ।
ਲਓ ਜੀ, ਤੇ ਹੁਣ ਗੱਲਾਂ ਤੇ ਬਾਅਦ ਮਾੜੀ ਮੋਟੀ ਕਰ ਲਈ ਆਪਾਂ ਪੇਟ ਪੂਜਾ। ਪੇਟ ਪੂਜਾ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਉਂਦੇ ਹਾਂ ਵੀ ਭੁੱਖ ਲੱਗੀ ਆ। ਕਿਹਨੂੰ ਕਿਹਨੂੰ ਭੁੱਖ ਲੱਗੀ ਆ, ਦੱਸ ਦਿਓ ਮੈਨੂੰ ਹੱਥ ਖੜਾ ਕਰਕੇ। ਅੱਛਾ, ਹਾਂ ਵੀ ਤੈਨੂੰ।
ਇੱਧਰ।
ਤੈਨੂੰ ਵੀ ਭੁੱਖ ਲੱਗੀ ਆ? ਸਤਿ ਸ਼੍ਰੀ ਅਕਾਲ ਬੋਲ ਦੋ ਨਾ।
ਸਤਿ ਸ਼੍ਰੀ ਅਕਾਲ ਬੋਲ ਜਾ।
ਇਹ ਤਾਂ ਖੁਸ਼ ਹੋਈ ਪਈ ਹੈ ਮਨਿੰਦਰ ਨੂੰ ਦੇਖ ਕੇ ਜੱਦੀ।
ਸਤਿ ਸ਼੍ਰੀ ਅਕਾਲ। ਹਾਂ ਬਈ ਭੈਣੇ, ਤੈਨੂੰ ਭੁੱਖ ਲੱਗੀ ਨਹੀਂ?
ਉਹ ਬੋਤਲ ਲੈ ਲਿਆ ਨਹੀਂ।
ਹਾਂ ਵੀ ਬੀਬੀ, ਤੈਨੂੰ ਭੁੱਖ ਲੱਗੀ ਆ?
ਨਾ, ਮੈਂ ਖਾਏ।
ਭੁੱਖ ਲੱਗੀ ਆ?
ਠੰਡਾ ਪੀ ਲਿਆ।
ਭੁੱਖ ਲੱਗੀ ਆ?
ਹਾਂ, ਲਿਆ ਦੇ।
ਹਾਂ, ਲੱਗੀ ਆ। ਹਾਂ ਬਈ, ਤੈਨੂੰ ਭੁੱਖ ਲੱਗੀ ਆ? ਹਾਂ, ਲੱਗੀ ਆ। ਲੈ ਫੇਰ ਮਨਿੰਦਰ, ਮਨਿੰਦਰ ਲਿਆ ਯਾਰ, ਆ ਚੀਜ਼ੀ ਚੱਕ ਲੈ।
ਛੋਟੇ ਬੰਦੇ ਦਾ ਕੈਮਰਾ ਹਰ ਜਗ੍ਹਾ ਕਹਿੰਦੀ ਮੈਂ ਵੀਡੀਓ।
ਆ ਚੱਕੋ ਜੀ।
ਚੱਕੋ ਜੀ। ਤੇ
ਮਾਮੀ, ਉਹ ਜੂਸ ਮੰਗਦੀ।
ਆ ਕੇ ਹੁਣ ਬੋਲ ਲੈ ਕੇ ਇਹ ਡੁੱਬ ਜਾਏਗੀ ਤੇ।
ਜਦ ਮਾਮਾ ਸਾਡਾ ਇੰਨਾ ਕਰਦਾ ਸੀ ਕਿ ਆ ਮਾਮੇ ਨੂੰ।
ਆਏ ਹਾਏ, ਅੱਜ ਦਾ ਨਜ਼ਾਰਾ ਹੀ ਆ ਜਾਊਗਾ ਪਾਪਾ।
ਕਾਹਤੇ ਨਜ਼ਾਰਾ ਕਾਹਤੇ? Thank you, thank you ਫਿਰ।
ਜੀ, thank you.
ਕੋਈ ਬਾਤ
ਦੀਦੀ ਉਹ ਲਿਆਈ ਆ ਪੂਈ, thank you.
ਨਹੀਂ, ਰੱਬ ਤੈਨੂੰ ਸੋਹਣੀ ਜਿਹੀ ਬਹੂ ਦਵੇ। ਸਵਾਹਾ।
ਓ।
ਕਿੱਥੇ ਰੱਖਿਆ ਜੂਸ ਵਾਲੀ ਬੋਤਲ? ਲੈ ਮੈਨੂੰ ਪਾ ਦੇ।
ਤੂੰ ਲਿਮਕਾ ਲਿਆ ਦੇ।
ਮਨਿੰਦਰ।
ਲਿਆ ਦੇ, ਇਹਨੂੰ ਪਾ ਦੇ ਕੁੜੀ ਨੂੰ।
ਹਾਂ, ਦੇ ਦੇ ਉਹਨੂੰ, ਕੁੜੀ ਨੂੰ ਦੇ ਦੇ। ਤੇ ਲਓ ਜੀ, ਲੱਗੇ ਆਪਾਂ ਪੇਟ ਪੂਜਾ ਕਰਨ ਹੁਣ। ਤੇ ਆਪਾਂ ਤੁਹਾਨੂੰ ਹੁਣ ਪੇਟ ਪੂਜਾ ਕਰਨ ਤੋਂ ਬਾਅਦ ਮਿਲਦੇ ਆ ਜੀ। ਇਹ ਕਿਤੋਂ ਲਿਆਂਦਾ ਹੈ? ਹਿੰਗਰੀ ਕਿੰਗ ਹੰਗਰੀ ਤੋਂ।
ਹਿੰਗਰੀ ਵਾਲੇ।
ਹੰਗਰੀ, ਹੰਗਰੀ।
ਹੰਗਰੀ ਉਂਗਰੀ।
ਆ ਕਿਆ ਕਰਦੀ ਆ ਉਹ?
ਰੱਖੜੀ ਬੰਨ੍ਹਦੀ ਆ, ਕਿਤੇ ਮਿਲ ਗਈ।
ਉਦੋਂ ਦੇਖਦੀ ਹੋਣੀ ਨਾ, ਆਪਣੇ ਬੰਨ੍ਹਦੀ ਲੈ।
ਚੱਲ।
ਜੂਸ।
ਚੰਗਾ।
ਲੈ ਜੂਸ ਪੀ ਲੈ।
ਉਹ ਨਹੀਂ ਕਰੇ ਸਵੇਰੇ ਫਿਰ ਸਾਰਾ ਨਾਟਕ।
ਉਹ ਚੱਕ ਲਓ ਬਈ ਇੱਕ ਇੱਕ ਜਣੇ।
ਲੈ ਫੜ ਮਨਿੰਦਰ।
ਲਾਸ਼ ਲਿਆ ਦੇ ਲਿਮਕਾ।
ਦੇ ਸੌ
ਤੁਸੀਂ ਲੈਣਾ ਵੀ ਲਿਮਕਾ?
ਮੰਮੀ। ਨਹੀਂ। ਕਿਆ?
ਨਿੰਦਰ, ਮਾੜਾ ਜਿਹਾ ਪਿੱਛੇ ਨੂੰ।
ਅੱਛਾ।
ਚੱਲ।
ਲਓ ਜੀ, ਆਓ ਜੀ, ਤੁਸੀਂ ਵੀ ਛਕੋ।
ਨਾਨੀ।
ਤੁਹਾਨੂੰ welcome ਆ ਜੀ। ਅੱਜ ਪੀਜ਼ੇ ਖਾਧੇ ਜੀ ਅਸੀਂ।
ਬਣਾ ਲੈ।
ਰਹਿਣ ਦੇ ਨਹੀਂ।
ਨਾਨੀ।
ਇਹ ਜਿਹਾ ਕੜਾ ਨਹੀਂ ਮਨਿੰਦਰ, ਮੈਨੂੰ ਪੂਰੀ ਨੂੰ ਦੇ।
ਹਾਂ, ਤੇਰੇ ਕੋਲ ਸਰਵ ਲੋ ਦਾ। ਮੈਂ ਤੈਨੂੰ ਕੱਲ੍ਹ ਤਾਂ ਮੇਰੇ ਕੋਲ ਆਉਣਾ ਨਾ, ਤੈਨੂੰ ਮੈਂ ਹੋਰ ਦੇ ਦੂੰ।
ਮੇਰਾ ਪੀਜ਼ਾ।
ਖਾ ਲੈ। ਨਹੀਂ, ਆ ਮਾਮੀ ਦਾ। ਮਾਮੀ, ਲਓ ਤੁਸੀਂ।
ਮੈਂ ਤਾਂ ਅੱਧਾ ਦੇ ਜਸਮੀਨ ਇੰਨਾ।
ਲਿਮਕਾ।
ਆਹ ਤੇ ਲਿਆਂਦਾ ਨੀ, ਪੀ ਲੈਣ, ਬਾਕੀ ਲੈ ਲਓ, ਮੈਂ ਹੋਰ ਲੈ ਲਵਾਂ।
ਪਨੀਰ ਖਾ ਕੇ ਕਹਿੰਦੀ ਮੇਰਾ ਲੈ ਲਓ।
ਇਹ ਚ ਰੱਖ ਲੈ, ਇਹ ਚ ਰੱਖ ਲੈ।
ਹਾਂ।
ਲੈਣਾ ਨਹੀਂ?
ਮੈਂ ਮੈਨੂੰ ਦੇ ਦੇ।
ਆ ਪਿਆ ਰਹਿਣ ਦੋ, ਮੈਨੂੰ ਲੈ।
ਪਿਆ, ਖਾ ਲਈ।
ਲੈ ਲੈ, ਲੈ ਲੈ।
ਅੱਛਾ, ਪਨੀਰ ਕਰਕੇ ਲੰਦੀ ਹੈ, ਲੈ ਲੈ ਕੋਈ ਨਾ। ਮਨਿੰਦਰ ਪੀ ਲੂੰਗਾ ਸਾਰੇ, ਪਾਪਾ ਨੂੰ ਹੋਰ ਲਿਆ।
ਆ, ਮੈਂ ਥੋੜੇ ਛੱਡ ਦੇਣਾ।
ਪੀ ਲੈ, ਪੀ ਲੈ, ਬਹਿ ਜਾ, ਬਹਿ ਜਾ, ਬਹਿ ਕੇ ਫਿਰ ਖਾ ਲੈ। ਪਨੀਰ
ਭਾਈ ਮੇਰੀ ਦਾ ਬਣਾ ਲਓ ਗਾਣਾ ਲੈ ਲਵਾਂ ਮੈਂ ਵੀ ਭਾਈ ਮੇਰੀ ਕੁੜੀ ਲੈ ਕੇ ਆਈ ਹੈ।
ਪਨੀਰ ਖਾ ਕੇ ਰੱਖਤਾ ਭੇਡੋ।
ਐਨ ਖੁੱਲੀ ਡੁੱਲੀ ਵੀ ਆ ਨਾਲੇ।
ਹਾਂ।
ਸਬਜ਼ੀਆਂ ਦੀਆਂ ਪਾਉਣੇ ਵਾਲੀ ਆ।
ਨਾਲੇ ਮੈਂ
ਅੱਜ ਮੇਰੀ ਕੁੜੀ ਸੁਖਵੀਰ ਕੌਰ ਪੁੱਤ ਮੈਨੂੰ ਇਹ ਚੁੰਨੀ ਲੈ ਕੇ ਆਈ ਹੈ। ਮੈਂ ਦੇਖੋ ਚੁੰਨੀ ਮੇਰੀ ਧੀ ਲੈ ਕੇ ਆਈ ਹੈ, ਬਹੁਤ ਵਧੀਆ ਹੈ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਤੁਹਾਨੂੰ ਦੇਖਣੇ ਵਾਲਿਆਂ ਨੂੰ ਚੜ੍ਹਦੀ ਕਲਾ।
ਕਿਆ ਉਹ ਇੰਨਾ ਨਹੀਂ।